ਈਰਾਨ ਦਾ ਇੱਕ ਫਕੀਰ ਸਵਾਲ ਕਰਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਤੇ। ਕਹਿਣ ਲੱਗਾ, ਪਾਤਸ਼ਾਹ, ਤੁਸੀਂ ਕਹਿੰਦੇ ਹੋ ਸਭ ਕੁਝ ਕਰਨ ਵਾਲਾ ਪ੍ਰਮਾਤਮਾ ਹੈ, ਸਭ ਕੁਝ ਬਣਾਉਣ ਵਾਲਾ ਪ੍ਰਮਾਤਮਾ ਹੈ, ਕੀ ਕੋਈ ਐਸੀ ਵੀ ਚੀਜ਼ ਹੈ ਜਿਹੜੀ ਪ੍ਰਮਾਤਮਾ ਨਹੀਂ ਬਣਾ ਸਕਦਾ, ਜਿਹੜੀ ਪ੍ਰਮਾਤਮਾ ਵਾਸਤੇ ਵੀ ਅਸੰਭਵ ਹੈ? ਤੇ ਸਵਾਲ ਕਰ ਦਿੱਤਾ, ਆ ਕੁਦਾਮ ਸ਼ੈ ਅਸਤ ਗਰ ਖੁਦਾ ਖੁਦ ਖਵਾਹਤ ਵਲੇ ਪੈਦਾ ਨਮੇਸ਼ਵਤ। ਤੇ ਪਾਤਸ਼ਾਹ ਜੀ ਨੇ ਬੜੇ ਪਿਆਰ ਨਾਲ ਉੱਤਰ ਦਿੱਤਾ ਉਸ ਫਕੀਰ ਦਾ। ਕਹਿਣ ਲੱਗੇ, ਫਕੀਰਾ ਸੁਣ, ਉਂਝ ਤੇ ਪਰਮਾਤਮਾ ਸਭ ਕੁਝ ਬਣਾਉਣ ਦੇ ਸਮਰੱਥ ਹੈ, ਪਰ ਇੱਕ ਚੀਜ਼ ਐਸੀ ਹੈ ਜਿਹੜੀ ਪਰਮਾਤਮਾ ਵੀ ਨਹੀਂ ਬਣਾ ਸਕਦਾ। ਪੁੱਛਿਆ, ਉਹ ਕਿਹੜੀ? ਤੇ ਪਾਤਸ਼ਾਹ ਕਹਿਣ ਲੱਗੇ, ਆ ਖੁਦਾ ਅਸਤ, ਆ ਖੁਦਾ ਅਸਤ ਗਰ ਖੁਦਾ ਖੁਦ ਖਵਾਹਤ ਖੁਦਾਏ ਦੀਗਰ ਪੈਦਾ ਨਵੇਂ ਸ਼ਬਦ। ਕਹਿਣ ਲੱਗੇ, ਪ੍ਰਮਾਤਮਾ ਆਪਣੇ ਵਰਗਾ ਦੂਜਾ ਪ੍ਰਮਾਤਮਾ ਨਹੀਂ ਬਣਾ ਸਕਦਾ, ਉਹ ਕੇਵਲ ਤੇ ਕੇਵਲ ਇੱਕ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।